ਸੀ ਮੈਂ ਗਈ, ਕਿਉਂਕਿ ਵੀਰ ਨੂੰ ਗਾਉਣਾ ਔਖਾ, ਉਹਦੇ ਵਰਗਾ ਗਾ ਨਹੀਂ ਸਕਦੇ। ਮੈਂ ਪਹਿਲਾਂ ਵੀ ਗੱਲ ਕਰਕੇ ਗਈ ਹਾਂ, ਅਕਸਰ ਗੱਲ ਕਰਦੀ ਹਾਂ ਕਿਉਂਕਿ ਮੈਨੂੰ ਫਰਮਾਇਸ਼ ਆ ਜਾਂਦੀ ਹੈ ਕਿ ਐਸੀ ਰੂਹ ਹੋਈ ਹੈ ਜਿਹੜੀ ਆਪਣੀ ਜਾਨ ਤੋਂ ਪਹਿਲਾਂ ਹੀ ਦੱਸ ਗਈ ਹੈ ਕਿ ਮੈਂ ਜਾਣਾ ਕਿੱਦਾਂ ਹੈ। ਇੱਕ ਤਾੜੀ ਵੀਰ ਦੇ ਨਾਂ ਤੇ ਤਾਂ ਲਾਓ ਕਿਉਂਕਿ ਉਹਨੇ ਕਦੀ ਵੀ ਆਪਣੇ ਗੀਤਾਂ ਵਿੱਚ ਕਿਸੇ ਕੁੜੀ ਨੂੰ ਨਿੰਦਿਆ ਨਹੀਂ। ਸੋ ਵੀਰ ਵਰਗਾ ਗਾ ਨਹੀਂ ਸਕਦੇ, ਲੇਕਿਨ ਵੀਰ ਆਪਣੇ ਗੀਤਾਂ ਰਾਹੀਂ, ਆਪਣੀਆਂ ਲਿਖਤਾਂ ਰਾਹੀਂ ਸਾਡੇ 'ਚ ਜਿੰਦਾ ਹੈ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਵੀਰ ਦੇ ਗੀਤਾਂ ਨੂੰ ਅਗਰ ਗਾਉਂਦੇ ਰਵਾਂਗੇ। ਵੈਸੇ ਤਾਂ ਵੀਰ ਅਮਰ ਹੀ ਹੈ, ਤੁਹਾਡਾ ਧੰਨਵਾਦ ਕਰਦੇ ਹਾਂ ਜਿੰਨਾ ਪਿਆਰ ਤੁਸੀਂ ਵੀਰ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਦਿੱਤਾ ਹੈ, ਉਹਨੂੰ ਅਮਰ ਕਰ ਦਿੱਤਾ ਹੈ। ਪਰ ਇੱਕ ਗੱਲ ਮੈਂ ਨਾਲ ਇਹ ਵੀ ਕਹੂੰਗੀ, ਜੇ ਜਾਣਾ ਹੋਵੇ ਤਾਂ ਇਦਾਂ ਦਾ ਹੀ ਹੋਵੇ ਜਿੱਦਾਂ ਵੀਰ ਗਿਆ ਹੈ, ਇਦਾਂ ਦਾ ਹੀ ਹੋਵੇ। ਸਹੀ ਗੱਲ ਹੈ, ਅਮਰ ਕਰ ਦਿੱਤਾ ਵੀਰ ਨੂੰ ਤੁਸੀਂ। ਸੋ ਵੀਰ ਦੇ ਗੀਤ ਨਾਲ ਹਾਜ਼ਰੀ। ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿਹਨੇ ਖੇਡਣਾ ਹੁੰਦਾ ਮਗਨ ਮਨਾ, ਆ ਰੋਜ਼ ਉਹਨਾਂ ਦੇ ਕੰਮ ਦੇ ਨੀ। ਸਾਡੇ ਲਾਣੇ ਜਿਉਣੇ ਸੁੱਚੀਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ। ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿਹਨੇ।